ਕਾਂਡ ਬਹੁਤ ਵੱਡਾ ਹੈ ਜੀ। ਇੱਥੇ ਦੋ ਪੰਜਾਬੀ ਮੁੰਡੇ ਫੜੇ ਆ। ਇੱਥੇ canada ਭਗਤੇ ਜਵਾਬ ਦੇਣ ਵੀ ਇਸ ਗੋਰੇ ਨੇ ਆਪਣੇ ਮੁੰਡੇ ਨੂੰ ਕਿਉਂ ਮਾਰਿਆ। ਉੱਥੇ ਇੱਕ ਲੇਡੀ, ਪੁਲਿਸ ਨੂੰ ਖਬਰ ਆਈ ਕਿ ਉਹ ਜ਼ਖਮੀ ਹੈ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਦੇਖਿਆ ਕਿ ਬੁੜੀ ਨੂੰ ਬਹੁਤ ਸਾਰੇ ਚਾਕੂ ਵੱਜੇ ਹੋਏ ਸੀਗੇ। canada ਭਗਤ ਉਹ ਬੰਦੇ ਆ ਕਿ ਜਿਹੜੇ ਪੰਜਾਬ 'ਚ ਰਹਿ ਕੇ, ਪੰਜਾਬ 'ਚੋਂ ਖਾ ਕੇ, ਪੰਜਾਬ 'ਚੋਂ ਵੱਡੇ ਹੋ ਕੇ ਪੰਜਾਬ ਨੂੰ ਮਾੜਾ ਕਹਿੰਦੇ ਆ। ਉਹਨਾਂ ਨੇ ਸ਼ਰੇਆਮ ਕਪਿਲ ਨੂੰ ਕਿਹਾ, ਜਦੋਂ ਤੱਕ ਤੂੰ ਸਾਨੂੰ ਪੈਸੇ ਨਹੀਂ ਦਿੰਦਾ, ਅਸੀਂ ਨਹੀਂ ਚੱਲਣ ਦੇਣਾ। 74,000 ਬੰਦੇ canada 'ਚ ਇਲਾਜ ਨੂੰ ਉਡੀਕਦੇ ਮਰ ਗਏ ਆ। ਤੇ ਇਹਨਾਂ ਦੇ ਟਰੱਕ 'ਚੋਂ 72 ਤਾਂ ਪਿਸਟਲ ਮਿਲੇ ਆ ਜੀ।
Oh my God.
ਹਾਂ, ਬਹੁਤ ਵੱਡਾ ਜਿਹੜਾ ਅਸਲੇ ਦਾ ਜ਼ਖੀਰਾ ਕਹਿ ਸਕਦੇ ਆ ਉਹਨਾਂ ਦੀ ਭਾਸ਼ਾ ਦੇ ਹਿਸਾਬ ਨਾਲ, 72 ਤਾਂ ਪਿਸਤੌਲ ਮਿਲੇ ਆ ਜੀ। ਕੋਕੇਨ ਫੜੀ ਹੈ ਪੁਲਿਸ ਨੇ।
ਹੁਣ ਸਿੱਧਾ ਅਟੈਕ ਗੋਰਿਆਂ ਨੇ ਆਪਣੇ ਲੋਕਾਂ ਤੇ ਕਰਨਾ ਸ਼ੁਰੂ ਕਰ ਦਿੱਤਾ।
ਗੋਰੇ ਚਾਹੁੰਦੇ ਆ ਵੀ ਸਿੱਖ ਹੈ ਜਿਹੜੇ ਪੱਗ ਬੰਨ੍ਹਦੇ ਆ, ਸਪੈਸ਼ਲੀ ਗੱਲ ਕਰਾਂ ਹਨਾ, ਵੀ ਇਹਨਾਂ ਨੂੰ ਤਾਂ ਦਰੜ ਕੇ ਮਾਰ ਦਈਏ, ਪੰਜਾਬੀ 'ਚ ਕਹੀਏ। ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ।
ਹਾਂ।
ਗੋਰੇ ਨੇ ਰੇਸਿਜ਼ਮ ਕਰਕੇ ਪੰਜਾਬੀ ਸਿੱਖ ਨੂੰ, ਪੱਗ ਬੰਨ੍ਹਣ ਵਾਲੇ ਮੁੰਡੇ ਨੂੰ ਟਰੱਕ ਦੇ ਥੱਲੇ ਦੇ ਕੇ ਮਾਰਿਆ। ਪਰ canada ਦੇ ਵਿੱਚ ਅੱਜ ਦੇ ਟਾਈਮ ਬੰਦੇ ਜਾ ਕੇ ਉੱਥੇ ਸਟ੍ਰੈਚਰ ਤੇ ਜਾਂ ਆਪਣੇ ਕੁਰਸੀਆਂ ਤੇ ਤੜਕੇ ਤੱਕ ਆਪਦੀਆਂ ਸਿਰਫ ਵਾਰੀਆਂ ਹੀ ਉਡੀਕ ਰਹਿੰਦੇ ਆ ਕਿ ਸਾਡੀ ਵਾਰੀ ਆਊਗੀ ਕਿ ਨਹੀਂ ਆਊਗੀ। ਕਈ ਬੰਦੇ ਉੱਥੇ ਵਾਰੀਆਂ ਉਡੀਕਦੇ ਵੀ ਮਰੇ ਹੋਏ ਆ।
ਪੰਜਾਬ ਨੂੰ ਸਾਂਭ ਲਓ ਆ ਕੇ ਯਾਰ, ਪੰਜਾਬ ਦਿਨੋਂ ਦਿਨ ਵੱਲੋਂ ਖਾਲੀ ਹੁੰਦਾ ਜਾਂਦਾ। ਆਪਾਂ ਤਾਂ ਪੈਸੇ ਪਹਿਲਾਂ ਘੱਟ ਗਿਣਤੀ ਆ।
ਹਾਂਜੀ।
ਭਈਆਂ ਵਾਲਾ ਮਸਲਾ ਚੱਲ ਪਿਆ ਜਾਂ ਹੋਰ।
canada ਪੁਲਿਸ ਦਾ ਜਮਾਂ ਹੀ ਜਲੂਸ ਨਿਕਲ ਗਿਆ ਜੀ। ਮੈਂ ਦੁਬਾਰਾ ਫੇਰ ਗੱਲ ਕਰਾਂ, ਜਿਹੜਾ ਇਹ ਹਮਲਾ ਹੋਇਆ ਸੀਗਾ ਸਰੀ 'ਚ ਹੋਇਆ ਸੀਗਾ, ਫਰੌਤੀ ਨਾ ਦੇਣ ਕਰਕੇ ਹਮਲਾ ਹੋਇਆ ਜੀ।
ਅੱਛਾ।
ਇਹਦੇ 'ਚ ਇੱਕ ਜਿਹੜੀ ਲੇਡੀ ਆ ਉਹ ਜ਼ਖਮੀ ਹੋਈ ਹੈ। ਏਪੀ ਢਿੱਲੋਂ ਦੇ ਘਰ ਤੇ ਜਿਹੜੀਆਂ ਗੋਲੀਆਂ ਚੱਲੀਆਂ ਸੀ, ਉਹ 'ਚ ਵੀ ਸਟੂਡੈਂਟ ਫੜੇ ਗਏ ਸੀਗੇ। karanaulakh ਦੇ ਜਿਹੜੇ ਚੱਲੇ ਸੀਗੇ, ਉਹਨਾਂ 'ਚ ਵੀ ਸਟੂਡੈਂਟ ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ। ਠੀਕ ਹੈ, ਪੱਗ ਬੰਨ੍ਹੀ ਹੈ ਜਾਂ ਪੰਜਾਬੀ ਹੈ, ਅਗਲਾ ਕਹਿੰਦਾ ਚੋਰ ਹੋ ਸਕਦਾ ਹੈ, ਡਾਕੂ ਹੋ ਸਕਦਾ, ਬਦਨਾਮ ਹੋ ਗਏ ਲੋਕ।
ਬਦਨਾਮ ਹੋ ਚੁੱਕੇ,
ਸੈਰ ਕਰਦੇ ਇੱਕ ਦੂਜੇ ਤੋਂ ਵੀ ਡਰਦੇ ਆ ਵੀ ਇਹ ਸਾਲਾ ਪਿਸਤੌਲ ਹੀ ਨਾ ਟੰਗੀ ਫਿਰਦਾ ਹੋਵੇ ਨਾਲ। ਤਾਂ ਲੋਕਾਂ ਦੇ ਜਵਾਕ ਵੀ ਚੱਕਣਗੇ ਐਕਸਟੋਰਸ਼ਨ ਵਾਲੇ ਬੰਦੇ ਜੀ। ਪਹਿਲੀ ਵਾਰੀ ਗੋਲੀਆਂ ਚੱਲ ਗਈਆਂ, ਗੋਲੀਆਂ ਚੱਲਣੀਆਂ ਹੀ ਚੱਲਣੀਆਂ, ਉਹਨਾਂ ਦਾ ਕੈਫੇ ਨਹੀਂ ਚੱਲਣ ਦੇਣਾ।
ਹਾਂ, 1 ਲੱਖ ਬੰਦੇ ਪਿੱਛੇ ਸ਼ਾਇਦ ਇੱਕ ਡਾਕਟਰ ਹੈ ਜਿਹੜਾ ਹੈਗਾ, ਉਹਦੀ ਗਿਣਤੀ ਹੈ।
ਕਿੰਨੇ ਕੁ ਘਰ ਉਹ ਬਦਲਣਗੇ? ਤਿੰਨ ਘਰ ਬਦਲ ਚੁੱਕੇ ਆ ਉਹ ਗੋਲੀਆਂ ਦੀ ਵਜ੍ਹਾ ਨਾਲ।
ਜਾਣਗੇ
canada 'ਚ ਜਿਹੜੇ ਹੈਗੇ ਸਿੱਖਾਂ ਨੂੰ ਹੇਟ ਕ੍ਰਾਈਮ ਕਰਕੇ ਮਾਰਿਆ ਜਾ ਰਿਹਾ।
ਹੋਰ ਸਾਲ 2 ਸਾਲ ਨੂੰ ਇਹ ਕਹਿਣ ਲੱਗ ਜਾਣਗੇ ਵੀ ਨਿਕਲੀਏ ਆਪਾਂ ਯਾਰ, ਇੱਥੇ ਹੁਣ ਸੇਫ ਨਹੀਂ। ਜਿਵੇਂ ਉਹ ਸੁਨਿਆਰੇ ਦੇ ਘਰੇ ਅਟੈਕ ਕੀਤਾ ਸੀਗਾ ਤੇ ਉਹ ਕਹਿੰਦਾ ਸੀ ਵੀ ਬਸ ਮੈਂ ਤਾਂ ਹੁਣ ਇਹੀ ਆ, ਰੱਬ ਨੂੰ ਪ੍ਰੇ ਵੀ ਮੈਨੂੰ ਵਾਪਸ ਲੈ ਚੱਲ।
ਹਾਂ, ਜੇ ਤੁਸੀਂ ਇੱਕ ਸਕਸੈਸਫੁਲ ਬਿਜ਼ਨਸ ਓਨਰ ਹੋ, ਸਕਸੈਸਫੁਲ ਤੁਹਾਡਾ ਕੋਈ ਬਿਜ਼ਨਸ ਚੱਲ ਰਿਹਾ, ਤੁਸੀਂ ਚੰਗੇ ਪੈਸੇ ਕਮਾ ਰਹੇ ਹੋ, ਤਾਂ canada ਦੇ ਵਿੱਚ ਤੁਹਾਡਾ ਰਹਿਣਾ ਦੁਸ਼ਵਾਰ ਹੈ। canada ਤੁਹਾਨੂੰ ਛੱਡਣਾ ਹੀ ਪੈਣਾ।
ਜਿਹੜੇ ਬੰਦਿਆਂ ਨੂੰ ਇਲਾਜ ਮਿਲਿਆ ਹੀ ਨਹੀਂ ਤੇ ਉਹ ਰੱਬ ਨੂੰ ਪਿਆਰੇ ਹੋ ਗਏ।
ਕਿਸੇ ਦਾ ਹੱਥ ਵੱਢਿਆ, ਕਿਸੇ ਦੀ ਬਾਂਹ ਟੁੱਟੀ ਹੈ, ਕਿਸੇ ਦੇ ਸਿਰ ਚੋਂ ਖੂਨ ਨਿਕਲ ਰਿਹਾ। ਹੁਣ ਆਮ ਤੌਰ ਤੇ ਆਪਣੇ ਪੰਜਾਬ 'ਚ ਲੇਡੀਜ਼ ਕਹਿ ਦਿੰਦੀਆਂ ਕਿ ਬੰਦੇ ਸ਼ਰਾਬ ਪੀਂਦੇ ਐ, ਕੁੱਟਦੇ ਮਾਰਦੇ ਐ ਜਾਂ ਲੜਾਈ ਹੁੰਦੀ ਐ ਇੱਥੇ ਪੰਜਾਬ 'ਚ, ਇਹ ਸਾਰੀਆਂ ਚੀਜ਼ਾਂ। ਪਰ ਆਪਣੇ ਲੋਕ ਜਦੋਂ ਇੱਥੋਂ ਪੰਜਾਬ ਤੋਂ ਬਾਹਰ ਗਏ ਨਾ ਬਈ, ਇਹ ਸਾਰਾ ਗੰਦ ਨਾਲ ਲੈ ਗਏ। ਉਹ ਐਂਬੂਲੈਂਸ ਲੇਟ ਆਉਣ ਕਰਕੇ ਉਹ ਮੁੰਡੇ ਦੀ ਜਾਨ ਗਈ।
34 ਸਾਲਾ ਲੇਡੀ ਐ ਐਡਮਿੰਟਨ ਦੇ ਵਿੱਚ, ਉਹਦਾ ਮਰਡਰ ਕੀਤਾ ਗਿਆ।
ਕੈਨੇਡਾ ਦੀ ਜਿਹੜੀ ਪੁਲਿਸ ਆ, ਉਹ ਬਹੁਤ ਚੋਰ ਫਰੈਂਡਲੀ, ਮੁਜਰਮ ਫਰੈਂਡਲੀ ਪੁਲਿਸ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok Back to Motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ back to motherland Punjab channel ਦੇ ਨਾਲ ਤੇ ਮੈਂ ਹਾਂ karanaulakh. ਹਮੇਸ਼ਾ ਦੀ ਤਰ੍ਹਾਂ ਆਪਣੇ ਨਾਲ ਅੱਜ ਜੁੜ ਚੁੱਕੇ ਨੇ ਬਾਈ ਗੈਵੀ ਚੌਹਾਨ ਤੇ ਅੱਜ ਵੀ ਅਸੀਂ ਕੈਨੇਡਾ ਦੀਆਂ ਜਿਹੜੀਆਂ ਪੰਜਾਬੀ ਚ ਕਹੀਏ ਕਿ ਲੁਕਵੇਂ ਸੱਚ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਕੈਨੇਡਾ ਦੀਆਂ ਨਿਊਜ਼ ਕਵਰ ਕਰ ਰਹੇ ਹਾਂ ਤੇ ਸਭ ਤੋਂ ਮੇਨ ਰੀਜ਼ਨ ਕੈਨੇਡਾ ਦੀਆਂ ਨਿਊਜ਼ ਕਵਰ ਕਰਨ ਦਾ ਇਹ ਹੈ ਕਿ ਆਪਣੇ ਜਿਹੜੇ ਪੰਜਾਬੀ ਹੈ ਬਹੁਤੀ ਜਿਹੜੀ ਹੈਗੀ ਹੈ ਬਹੁਤਾਤ ਚ ਕੈਨੇਡਾ 'ਚ ਰਹਿ ਰਹੇ ਆ ਤੇ ਕੈਨੇਡਾ 'ਚ ਹੀ ਆਪਣੇ ਲੋਕਾਂ ਦੀ ਸਭ ਤੋਂ ਜ਼ਿਆਦਾ ਜਿਹੜੀ ਬਦਨਾਮੀ ਉਹ ਆਪਣੇ ਭਾਈਚਾਰੇ ਵੱਲੋਂ ਕੀਤੀ ਜਾ ਰਹੀ ਹੈ। ਤੇ ਅੱਜ ਦੇ ਟਾਈਮ ਜਿਹੜੇ ਕੈਨੇਡਾ ਦੇ ਹਾਲਾਤ ਹੈ, ਲੋਕ ਪੰਜਾਬੀ 'ਚ ਕਹਾਂ ਤਾਂ ਮੈਂ ਰੋਟੀ ਨੂੰ ਤਰਸ ਰਹੇ ਆ। ਬਹੁਤੇ ਲੋਕਾਂ ਕੋਲੇ ਕੰਮ ਨਹੀਂ ਹੈ, ਬਹੁਤੇ ਸਟੂਡੈਂਟ ਚੋਰੀਆਂ ਚਕਾਰੀਆਂ ਕਰ ਰਹੇ ਹੈ। ਸੋ ਗਿਣਤੀ ਭਾਵੇਂ ਇਹਨਾਂ ਚੀਜ਼ਾਂ 'ਚ ਥੋੜ੍ਹੀ ਹੈ, ਪਰ ਆਪਣੇ ਪੰਜਾਬੀਆਂ ਦੀ ਜਿਹੜੀ ਬਦਨਾਮੀ ਬਹੁਤ ਹੋ ਰਹੀ ਹੈ। ਸੋ ਪਿਛਲੇ ਇੱਕ ਹਫ਼ਤੇ ਦੀਆਂ ਕੁਝ ਅਹਿਮ ਖਬਰਾਂ ਲੈ ਕੇ ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਤੋਂ ਬਾਈ ਨੂੰ, ਗੈਵੀ ਨੂੰ ਮਿਲਦੇ ਹਾਂ ਤੇ ਬਾਈ ਨਾਲ ਕਰਦੇ ਹਾਂ ਗੱਲਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਹੋਰ ਠੀਕ ਹੋ?
ਵਧੀਆ ਬਾਈ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਵਧੀਆ, ਗੁੱਡ
ਗੁੱਡ।
ਹਾਂ, ਜਿਵੇਂ ਔਲਖ ਸਾਹਿਬ ਮੈਂ ਕਹਿ ਰਿਹਾ ਸੀਗਾ ਵੀ ਹੁਣ ਸਿੱਧਾ ਅਟੈਕ ਗੋਰਿਆਂ ਨੇ ਆਪਣੇ ਲੋਕਾਂ ਤੇ ਕਰਨਾ ਸ਼ੁਰੂ ਕਰ ਦਿੱਤਾ। ਜਿਵੇਂ ਹੁਣ ਬਹੁਤ ਸਾਰੇ ਇਨਸੀਡੈਂਟ ਹੋਏ ਆ ਵੀ ਵਹੀਕਲਾਂ ਦੇ ਥੱਲੇ ਉਹਨਾਂ ਨੇ ਅਟੈਕ ਕੀਤਾ, ਉੱਤੇ ਚੜ੍ਹਾ ਦਿੰਦੇ ਆ ਵਹੀਕਲ। ਵੀ ਕਾਰਨ ਕੀ ਸਮਝਦੇ ਆ ਵੀ ਕਿਉਂ, ਵਜ੍ਹਾ ਕੀ ਹੈ ਇਹਦੀ?
ਜਿਹੜੀ ਬਾਈ ਰੇਸਿਜ਼ਮ ਹੈ ਨਾ ਕੈਨੇਡਾ 'ਚ, ਆਪਾਂ ਜੇ ਮੈਂ ਅੱਗੇ ਗੱਲ ਕਰਦਾ ਨਾ, ਰੇਸਿਜ਼ਮ ਹੁਣ ਪੂਰੇ ਸਿਖਰ ਤੇ ਹੈ। ਗੋਰੇ ਚਾਹੁੰਦੇ ਆ ਆਪਾਂ ਉਹਨਾਂ ਦੇ ਦੇਸ਼ ਚੋਂ ਨਿਕਲ ਜਾਈਏ, ਗੋਰੇ ਚਾਹੁੰਦੇ ਆ ਵੀ ਸਿੱਖ ਹੈ ਜਿਹੜੇ ਪੱਗ ਬੰਨ੍ਹਦੇ ਆ, ਸਪੈਸ਼ਲੀ ਗੱਲ ਕਰਾਂ ਹਨਾ, ਵੀ ਇਹਨਾਂ ਨੂੰ ਤਾਂ ਦਰੜ ਕੇ ਮਾਰ ਦਈਏ, ਪੰਜਾਬੀ 'ਚ ਕਹੀਏ। ਇਸ ਗੱਲ ਨੂੰ ਕੋਈ ਮੰਨੇ ਤੇ ਚਾਹੇ ਨਾ ਮੰਨੇ। ਉਹਦੇ ਇਨਸੀਡੈਂਟ ਦਾ ਨਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਆਪਣੇ ਗੋਰੇ ਨੇ ਰੇਸਿਜ਼ਮ ਕਰਕੇ ਪੰਜਾਬੀ ਸਿੱਖ ਨੂੰ, ਪੱਗ ਬੰਨ੍ਹਣ ਵਾਲੇ ਮੁੰਡੇ ਨੂੰ ਟਰੱਕ ਦੇ ਥੱਲੇ ਦੇ ਕੇ ਮਾਰਿਆ। ਟਰੱਕ ਮਤਲਬ ਵੱਡੇ ਟਰੱਕ ਦੇ ਨਹੀਂ, ਪਿਕਅਪ ਟਰੱਕ ਦੇ ਥੱਲੇ ਦੇ ਕੇ ਮਾਰਿਆ।
ਬੇਸਿਕਲੀ ਇਹ ਮੁੰਡੇ ਦਾ ਨਾਮ ਹਰਨੂਰ ਸਿੰਘ ਸੀਗਾ ਬਈ, ਲੁਧਿਆਣੇ ਦਾ ਇਹ ਮੁੰਡਾ ਸੀਗਾ।
ਠੀਕ ਹੈ।
ਤੇ ਕੈਨੇਡਾ 'ਚ ਐਮਟੈਕ ਕਰਨ ਲਈ ਆਇਆ ਸੀਗਾ। ਤੇ ਜਿਹੜੇ ਗੋਰੇ ਨੇ ਇਹਨੂੰ ਮਾਰਿਆ, ਇੱਕ ਤਾਂ ਉਹ ਸ਼ਰਾਬੀ ਸੀ, ਸ਼ਰਾਬ ਪੀਤੀ ਸੀ, ਲਾਇਸੈਂਸ ਉਹਦਾ ਸਸਪੈਂਡ ਸੀ, ਇੰਸ਼ੋਰੈਂਸ ਉਹਦੀ ਹੈ ਨਹੀਂ ਸੀ। ਠੀਕ ਹੈ। ਹੁਣ ਮੈਨੂੰ ਇੱਥੇ ਕੈਨੇਡਾ ਭਗਤੇ ਜਵਾਬ ਦੇਣ ਵੀ ਇਸ ਗੋਰੇ ਨੇ ਆਪਣੇ ਮੁੰਡੇ ਨੂੰ ਕਿਉਂ ਮਾਰਿਆ?
ਕਿਉਂ ਮਾਰਿਆ?
ਪਹਿਲੀ ਗੱਲ ਤਾਂ, ਠੀਕ ਹੈ, ਕੈਨੇਡਾ ਭਗਤ ਉਹ ਬੰਦੇ ਆ ਕਿ ਜਿਹੜੇ ਪੰਜਾਬ 'ਚ ਰਹਿ ਕੇ, ਪੰਜਾਬ 'ਚੋਂ ਖਾ ਕੇ, ਪੰਜਾਬ 'ਚੋਂ ਵੱਡੇ ਹੋ ਕੇ ਪੰਜਾਬ ਨੂੰ ਮਾੜਾ ਕਹਿੰਦੇ ਆ ਤੇ ਹਮੇਸ਼ਾ ਕੈਨੇਡਾ ਨੂੰ ਜਾ ਕੇ ਵੱਡਾ ਸਾਫ ਸੁਥਰਾ ਇਹ ਉਹ ਲੱਲੇ ਭੱਬੇ ਕਰਦੇ ਆ। ਠੀਕ ਹੈ। ਹੁਣ ਉਹ ਮੁੰਡਾ ਆਪਦਾ ਬਾਈਕ ਲੈ ਕੇ ਜਾ ਰਿਹਾ ਸੀਗਾ, ਠੀਕ ਹੈ, ਪਤਾ ਨਹੀਂ ਉਹਦੇ ਗੋਰੇ ਦੇ ਮਨ 'ਚ ਉਹਨੂੰ ਦੇਖ ਕੇ ਕੀ ਹੋਇਆ, ਕੀ ਉਹਦੇ ਦਿਮਾਗ 'ਚ ਆਇਆ, ਉਹਨੇ ਆਪਦਾ ਪਿਕਅਪ ਟਰੱਕ ਉਹਦੇ ਨਾਲ ਮਾਰਿਆ ਤੇ ਉਹਨੂੰ ਜਿਹੜੀ ਸਾਈਡ ਸੜਕ ਦੇ ਨਾਲ ਰੇਲਿੰਗ ਹੁੰਦੀ ਹੈ, ਉਹਦੇ ਵਿੱਚ ਦਰੜ ਕੇ ਮਾਰਤਾ ਜੀ। ਠੀਕ ਹੈ। ਹੁਣ ਆਈ ਵਿਟਨੈਸ ਜਿਹੜੇ ਸੀਗੇ ਉੱਥੇ, ਉਹਨਾਂ ਨੇ ਉਹਨੂੰ ਦੇਖਿਆ ਸੜਕ ਤੇ ਤੜਫਦੇ ਨੂੰ, ਪੁਲਿਸ ਨੂੰ ਵੀ ਕਾਲ ਕੀਤੀ, ਐਂਬੂਲੈਂਸ ਨੂੰ ਵੀ ਕਾਲ ਕੀਤੀ, ਹਨਾ। ਤੇ ਤੁਸੀਂ ਇਹ ਹਿਸਾਬ ਲਾ ਲਓ, ਕੁਝ ਲੰਮਾ ਸਮਾਂ ਪੁਲਿਸ ਤੇ ਐਂਬੂਲੈਂਸ ਵੀ ਨਹੀਂ ਆਈ।
ਠੀਕ ਹੈ।
ਕਿਉਂਕਿ ਆਮ ਤੌਰ ਤੇ ਆਪਣੇ ਪੰਜਾਬੀ ਭਾਈਚਾਰਾ ਕਹਿੰਦੇ ਉੱਥੇ ਫੋਨ ਕਰਦੀ ਹੈ ਪੁਲਿਸ, ਪੁਲਿਸ ਨਾਲ ਦੀ ਨਾਲ ਆ ਜਾਂਦੀ ਹੈ, ਐਂਬੂਲੈਂਸ ਨਾਲ ਦੀ ਨਾਲ ਆ ਜਾਂਦੀ ਹੈ। ਹਾਲਾਂਕਿ ਉਹ ਗੋਰਾ ਫੜ ਲਿਆ ਗਿਆ, ਪਰ ਉਸ ਟਾਈਮ ਤੇ ਐਂਬੂਲੈਂਸ ਵੀ ਲੇਟ ਪਹੁੰਚੀ। ਠੀਕ ਹੈ। ਤੇ ਉਹ ਐਂਬੂਲੈਂਸ ਲੇਟ ਆਉਣ ਕਰਕੇ ਉਹ ਮੁੰਡੇ ਦੀ ਜਾਨ ਗਈ, ਸਭ ਤੋਂ ਵੱਡੀ ਗੱਲ ਕਰੀਏ ਤਾਂ ਆਪਾਂ। ਠੀਕ ਹੈ। ਹੁਣ ਹਰਨੂਰ ਦਾ ਜਿਹੜਾ ਬ੍ਰਦਰ ਹੈ ਹਰਸਿਮਰਨ, ਉਹ ਇਹੀ ਗੱਲ ਕਹਿ ਰਿਹਾ ਕਿ ਕੈਨੇਡਾ 'ਚ ਜਿਹੜੇ ਹੈਗੇ ਸਿੱਖਾਂ ਨੂੰ ਹੇਟ ਕ੍ਰਾਈਮ ਕਰਕੇ ਮਾਰਿਆ ਜਾ ਰਿਹਾ। ਬਾਕੀ ਕਿਸੇ ਇੰਗਲਿਸ਼ ਨਿਊਜ਼ ਚੈਨਲ ਨੇ, ਮੈਂ ਗੱਲ ਕਰਾਂ, ਇਹ ਖਬਰ ਨਹੀਂ ਛਾਪੀ।
ਨਹੀਂ ਛਾਪੀ, ਹਾਂ।
ਠੀਕ ਹੈ, ਕਿਉਂਕਿ ਉਹ ਨਹੀਂ ਚਾਹੁੰਦੇ ਕਿ ਇਹ ਗੋਰੇ ਦਾ ਇਨਸੀਡੈਂਟ ਬਾਹਰ ਆਵੇ। ਜਿਵੇਂ ਇੱਕ ਆਪਾਂ ਪਹਿਲਾਂ ਗੱਲ ਕੀਤੀ ਸੀ ਨਾ, ਆਪਣੇ ਪੰਜਾਬੀ ਮੁੰਡੇ ਟਰੱਕ ਵਾਲੇ ਨੇ ਉਹ ਮਾਰੇ ਸੀਗੇ, ਐਕਸੀਡੈਂਟ ਹੋਇਆ ਸੀਗਾ।
ਠੀਕ ਹੈ।
ਆਪਣੇ ਲੋਕਾਂ ਨੂੰ ਬਹੁਤ ਭਾਰੀ ਮਾਤਰਾ ਨਾਲ ਅਮਰੀਕਾ 'ਚ ਵੇਖਿਆ ਗਿਆ ਸੀਗਾ ਤੇ ਆਪਣੇ ਲੋਕਾਂ ਨੂੰ ਇਹ ਵੀ ਕਿਹਾ ਸੀ ਸਿੱਖਾਂ ਨੂੰ ਬਾਹਰ ਕੱਢੋ, ਇਹਨਾਂ ਨੂੰ ਟਰੱਕ ਚਲਾਉਣੇ ਨਹੀਂ ਆਉਂਦੇ, ਇਹਨਾਂ ਨੂੰ ਮਾਰਨੇ ਨਹੀਂ ਆਉਂਦੇ। ਹੁਣ ਗੋਰੇ ਜਿਨ੍ਹਾਂ ਦਾ ਲਾਇਸੈਂਸ ਸਸਪੈਂਡ ਹੈ, ਸ਼ਰਾਬ ਪੀਤੀ ਹੋਈ ਹੈ, ਚਾਰਜਿਸ ਉੱਤੇ ਲੱਗੇ ਹੋਏ ਹੈ, ਪਹਿਲੀ ਗੱਲ ਤਾਂ ਪਿਕਅਪ ਟਰੱਕ ਲੈ ਕੇ ਸੜਕ ਤੇ ਕਿਵੇਂ ਆਇਆ?
ਕਿਵੇਂ ਆਇਆ?
ਉਹ ਵੀ ਕੈਨੇਡਾ ਵਰਗੇ ਮੁਲਕ ਦੇ।
ਬਿਲਕੁਲ ਬਿਲਕੁਲ।
ਠੀਕ ਹੈ। ਉਸ ਤੋਂ ਬਾਅਦ ਉਹਨੇ ਸਿੱਖ ਨੂੰ ਵੇਖ ਕੇ, ਤੁਸੀਂ ਇਹ ਲਾ ਲਓ, ਸਿੱਖ ਬੰਦੇ ਨੂੰ ਵੇਖ ਕੇ ਸਿੱਖ ਬੰਦੇ ਨੂੰ ਹੀ ਕਿਉਂ ਟਾਰਗੇਟ ਕੀਤਾ ਜਿਹਦੇ ਪੱਗ ਬੰਨੀ ਹੈ?
ਹਾਂ ਹਾਂ ਹਾਂ।
ਠੀਕ ਹੈ, ਉਹਨੂੰ ਥੱਲੇ ਦੇ ਕੇ ਮਾਰਿਆ, ਇਹ ਕਿੱਡੀ ਵੱਡੀ ਗੱਲ ਹੈ। ਹੁਣ ਇਹੀ ਕਿਸੇ ਪੰਜਾਬੀ ਨੇ ਮਾਰਿਆ ਹੁੰਦਾ, ਪਹਿਲਾਂ ਤਾਂ ਆਪਣੇ ਪੰਜਾਬੀ ਲੋਕਾਂ ਨੇ ਹੀ ਗਾਲਾਂ ਕੱਢਣੀਆਂ ਸੀ ਤੇ ਗੋਰਿਆਂ ਨੇ ਕਹਿਣਾ ਸੀ ਸਿੱਖਾਂ ਨੂੰ ਤਾਂ ਬਾਹਰ ਕੱਢੋ।
ਗਾਲਾਂ ਕੱਢਣੀਆਂ,
ਜਾਂ ਜਿਵੇਂ ਆਪਣੇ ਜੇ ਇਦਾਂ ਦੇ ਇੱਕ ਦੋ ਵਾਰੀ ਹੋਰ ਇਨਸੀਡੈਂਟ ਹੋ ਗਏ ਨਾ, ਹੋ ਸਕਦਾ ਕੈਨੇਡਾ ਅਮਰੀਕਾ 'ਚ ਨਾ ਬਾਈ ਜਿਹੜੇ ਹਾਲਾਤ ਹੈ, ਜਿਵੇਂ ਪੰਜਾਬ 'ਚ ਉਦੋਂ 84 ਵੇਲੇ ਬਣ ਗਏ ਸੀ, ਉਦਾਂ ਦੇ ਹਾਲਾਤ ਬਣਨ ਦੇ ਵੀ ਚਾਂਸ ਹੋ ਸਕਦੇ ਜੇ ਇੱਕ ਅੱਧਾ ਇਨਸੀਡੈਂਟ ਏਦਾਂ ਪੰਜਾਬੀ ਤੋਂ ਹੋ ਗਿਆ ਤਾਂ।
ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਇੱਕ ਹੋਰ ਬਹੁਤ ਵੱਡਾ ਇਸ਼ੂ ਹੈ ਵੀ ਆਪਣੇ ਬੰਦਿਆਂ ਨੂੰ ਜਾਂ ਕਿਸੇ ਵੀ ਉੱਥੋਂ ਦੇ ਨੇਟਿਵ ਨੂੰ ਇਲਾਜ ਨਹੀਂ ਮਿਲਦਾ ਗਾ ਕੈਨੇਡਾ ਦੇ ਵਿੱਚ। ਇੰਨੇ ਜਾਣੀ ਕਿ ਹਾਲਾਤ ਨਿੱਘਰੇ ਹੋਏ ਆ, ਪਾਪੂਲੇਸ਼ਨ ਜ਼ਿਆਦਾ, 1 ਲੱਖ ਬੰਦੇ ਪਿੱਛੇ ਸ਼ਾਇਦ ਇੱਕ ਡਾਕਟਰ ਹੈ ਜਿਹੜਾ ਹੈਗਾ, ਉਹਦੀ ਗਿਣਤੀ ਹੈ। ਬਹੁਤੇ ਬੰਦੇ ਆ ਜਿਹੜੇ ਇਲਾਜ ਮਿਲਦਾ ਹੀ ਨਹੀਂ, ਕਿਸੇ ਨੂੰ ਅਪਾਇੰਟਮੈਂਟ ਨਹੀਂ ਮਿਲਦੀ। ਜੇ ਕੋਈ ਐਮਰਜੈਂਸੀ ਇਲਾਜ ਕਰਾਉਣਾ ਪੈਂਦਾ ਤਾਂ ਉਦੋਂ ਪੰਜਾਬ ਚੇਤੇ ਆਉਂਦਾ, ਉਹ ਵੈਸੇ ਪੰਜਾਬ ਮਾੜਾ ਵੀ ਬਹੁਤ ਵੱਡੀ ਤਾਦਾਦ ਹੈ ਵੀ ਜਿਹੜੇ ਬੰਦਿਆਂ ਨੂੰ ਇਲਾਜ ਮਿਲਿਆ ਹੀ ਨਹੀਂ ਤੇ ਉਹ ਰੱਬ ਨੂੰ ਪਿਆਰੇ ਹੋ ਗਏ। ਸ਼ਾਇਦ ਇਹ ਗੱਲਾਂ ਕੋਈ ਕਰਦਾ ਨਹੀਂ ਅੱਜ ਦੇ ਟਾਈਮ।
ਬਿਲਕੁਲ ਸਹੀ ਹੈ ਜੀ। ਬਈ ਜੇ ਮੈਂ ਗੱਲ ਕਰਾਂ ਨਾ, ਇੱਥੇ 74,000 ਬੰਦੇ ਕੈਨੇਡਾ 'ਚ ਇਲਾਜ ਨੂੰ ਉਡੀਕਦੇ ਮਰ ਗਏ ਆ। ਠੀਕ ਹੈ। ਆਪਾਂ ਹਮੇਸ਼ਾ ਹੀ ਕੈਨੇਡਾ ਜਦੋਂ ਇੱਥੋਂ ਜਾਣੇ ਸ਼ੁਰੂ ਹੋਏ ਨਾ, ਜਦੋਂ ਮੈਂ ਵੀ 2009 ਚ ਕੈਨੇਡਾ ਗਿਆ ਸੀ, ਉਦੋਂ ਕੈਨੇਡਾ ਦੇ ਹਾਲਾਤ ਬਹੁਤ ਚੰਗੇ ਸੀ। ਠੀਕ ਹੈ, ਡਾਕਟਰ ਵੀ ਸੀ, ਹਸਪਤਾਲ ਸੀ। ਅੱਜ ਦੇ ਟਾਈਮ ਪਾਪੂਲੇਸ਼ਨ ਇੰਨੀ ਵੱਧ ਚੁੱਕੀ ਹੈ ਕਿ ਕੈਨੇਡਾ ਦੇ ਵਿੱਚ ਹਸਪਤਾਲਾਂ ਦਾ ਜਿਹੜਾ ਮਿਆਰ ਆ ਉਹ ਡਿੱਗ ਚੁੱਕਿਆ। ਜਿਵੇਂ ਤੁਸੀਂ ਕਿਹਾ ਲੱਖ ਮਗਰ ਇੱਕ ਡਾਕਟਰ ਹੈ, ਲੋਕਾਂ ਕੋਲੇ ਫੈਮਿਲੀ ਡਾਕਟਰ ਨਹੀਂ ਹੈਗੇ, ਲੋਕ ਐਮਰਜੈਂਸੀ 'ਚ ਤੜਫਦੇ ਪਏ, ਕਿਸੇ ਦਾ ਹੱਥ ਵੱਢਿਆ, ਕਿਸੇ ਦੀ ਬਾਂਹ ਟੁੱਟੀ ਹੈ, ਕਿਸੇ ਦੇ ਸਿਰ 'ਚੋਂ ਖੂਨ ਨਿਕਲ ਰਿਹਾ। ਈਵਨ ਸਰੀ 'ਚ ਆਪਾਂ ਪਿਛਲੇ ਵਾਰੀ ਵੀ ਇੱਕ ਵਾਰੀ ਗੱਲ ਕੀਤੀ ਸੀ ਕਿ ਇੱਕ ਲੇਡੀ ਨੂੰ ਪ੍ਰੈਗਨੈਂਟ ਸੀਗੀ, ਲੇਬਰ ਪੇਨ ਹੁੰਦੀ ਸੀ, ਹਸਪੀਟਲ ਆਈ, ਹਸਪੀਟਲ ਵਾਲਿਆਂ ਨੇ ਘਰੇ ਭੇਜਤੀ ਸੀ, ਫੇਰ ਉਹ ਵਾਪਸ ਆਈ, ਉਹਨੇ ਅਖੀਰ ਬੱਚੇ ਨੂੰ ਕੈਨੇਡਾ ਦੇ ਵਿੱਚ ਪੌੜੀਆਂ 'ਚ ਵੀ ਜਨਮ ਦਿੱਤਾ ਸੀਗਾ।
ਠੀਕ ਹੈ,
ਸੋ ਜਿਹੜੇ ਕੈਨੇਡਾ ਦਾ ਹੈਲਥ ਸਿਸਟਮ ਉਹ ਇਸ ਟਾਈਮ ਪੂਰੀ ਤਰ੍ਹਾਂ ਕ੍ਰੈਸ਼ ਹੋ ਚੁੱਕਿਆ। ਲੋਕਾਂ ਨੇ ਥੋੜਾ ਬਹੁਤਾ ਵੀ ਕੁਝ ਕਰਾਉਣਾ ਹੈ, ਦੰਦਾਂ ਵਾਸਤੇ ਤਾਂ ਆਉਂਦੇ ਸੀ ਲੋਕ, ਗੋਡਾ ਬਦਲਾਉਣਾ ਹੈ, ਕੋਈ ਮੇਜਰ ਸਰਜਰੀ ਕਰਾਉਣੀ ਹੈ, ਪੰਜਾਬ ਚੇਤੇ ਆਉਂਦਾ। ਕੈਨੇਡਾ ਦਾ ਹੈਲਥ ਸਿਸਟਮ ਪੂਰੀ ਤਰ੍ਹਾਂ ਕ੍ਰੈਸ਼ ਹੋ ਚੁੱਕਿਆ, ਪੂਰੀ ਤਰ੍ਹਾਂ ਡਿੱਗ ਚੁੱਕਿਆ, ਉਸ ਲੈਵਲ ਤੇ ਡਿੱਗ ਚੁੱਕਿਆ ਜਿੰਨਾ ਆਪਣਾ ਸਰਕਾਰੀ ਹਸਪਤਾਲ ਆ ਪੰਜਾਬ ਦਾ, ਉਹਦੇ 'ਚ ਵੀ ਅੱਜ ਦੇ ਟਾਈਮ ਬੈਟਰ ਸਹੂਲਤ ਹੈਗੀ ਹੈ, ਹਸਪਤਾਲ 'ਚ ਡਾਕਟਰ ਹੈਗੇ ਆ, ਜੇ ਕਿਸੇ ਦੇ ਸੱਟ ਵੱਜੇ ਉਹਦਾ ਇਲਾਜ ਹੋ ਸਕਦਾ। ਪਰ ਕੈਨੇਡਾ ਦੇ ਵਿੱਚ ਅੱਜ ਦੇ ਟਾਈਮ ਬੰਦੇ ਜਾ ਕੇ ਉੱਥੇ ਸਟ੍ਰੈਚਰ ਤੇ ਜਾਂ ਆਪਣੇ ਕੁਰਸੀਆਂ ਤੇ ਤੜਕੇ ਤੱਕ ਆਪਦੀਆਂ ਸਿਰਫ ਵਾਰੀਆਂ ਹੀ ਉਡੀਕ ਰਹਿੰਦੇ ਆ ਕਿ ਸਾਡੀ ਵਾਰੀ ਆਊਗੀ ਕਿ ਨਹੀਂ ਆਊਗੀ। ਕਈ ਬੰਦੇ ਉੱਥੇ ਵਾਰੀਆਂ ਉਡੀਕਦੇ ਵੀ ਮਰੇ ਹੋਏ ਆ। ਇੱਥੋਂ ਤੱਕ ਕੈਨੇਡਾ ਦਾ ਜਿਹੜਾ ਹੈਲਥ ਸਿਸਟਮ ਉਹ ਡਿੱਗ ਚੁੱਕਿਆ।
ਹੈਲਥ ਸਿਸਟਮ ਕਹਿ ਲਓ ਤੁਸੀਂ, ਕ੍ਰਾਈਮ ਰੇਟ ਕਹਿ ਲਓ ਵੀ ਦਿਨੋਂ ਦਿਨ ਵੱਧਦਾ ਜਾ ਰਿਹਾ।
ਹਾਂਜੀ।
ਪਹਿਲਾਂ ਸ਼ਾਇਦ ਯੰਗ ਜਿਹੜੇ ਵਿਕਟਮ ਨਹੀਂ ਹੁੰਦੇ ਸੀਗੇ, ਹੁਣ ਕੁੜੀਆਂ ਵੀ ਵਿਚਾਰੀਆਂ ਵਿਕਟਮ ਹੈ, ਕਿਸੇ ਦਾ ਕਤਲ ਕਰਤਾ, ਕਿਸੇ ਦਾ ਸਟੈਬਿੰਗ ਕਰਤੀ, ਕਿਸੇ ਨੂੰ ਮੰਨ ਲਓ ਨਸਲੀ ਵਿਤਕਰਾ ਹੋ ਗਿਆ, ਨਸਲੀ ਅਟੈਕ ਹੋ ਗਿਆ, ਤੇ ਇਦਾਂ ਦੀਆਂ ਜਿਹੜੀਆਂ ਇਨਸੀਡੈਂਟ ਆਮ ਹੈ। ਮੈਨੂੰ ਲੱਗਦਾ ਵੀ ਜੇ ਇਦਾਂ ਹੀ ਕੰਮ ਚੱਲਿਆ ਗਿਆ ਤੇ ਮੈਨੂੰ ਲੱਗਦਾ ਵੀ ਲੋਕ ਹੋਰ ਸਾਲ 2 ਸਾਲ ਨੂੰ ਇਹ ਕਹਿਣ ਲੱਗ ਜਾਣਗੇ ਵੀ ਨਿਕਲੀਏ ਆਪਾਂ ਯਾਰ ਇੱਥੇ ਹੁਣ ਸੇਫ ਨਹੀਂ। ਜਿਵੇਂ ਉਹ ਸੁਨਿਆਰੇ ਦੇ ਘਰੇ ਅਟੈਕ ਕੀਤਾ ਸੀਗਾ ਤੇ ਉਹ ਕਹਿੰਦਾ ਸੀ ਵੀ ਬਸ ਮੈਂ ਤਾਂ ਹੁਣ ਇਹੀ ਆ, ਰੱਬ ਨੂੰ ਪ੍ਰੇ ਵੀ ਮੈਨੂੰ ਵਾਪਸ ਲੈ ਚੱਲ। ਤੇ ਹੁਣ ਜਿਵੇਂ ਇੱਕ ਇਨਸੀਡੈਂਟ ਹੋਈ ਆ ਕੁਝ ਦਿਨ ਪਹਿਲਾਂ ਵੀ 34 ਸਾਲਾ ਲੇਡੀ ਆ ਐਡਮਿੰਟਨ ਦੇ ਵਿੱਚ, ਉਹਦਾ ਮਰਡਰ ਕੀਤਾ ਗਿਆ। ਵੀ ਇਹ ਜਿਹੜਾ ਜਿਸ ਹਿਸਾਬ ਨਾਲ ਹੋ ਰਿਹਾ ਸਾਰਾ ਕੁਝ, ਇਹਦਾ ਕਿੱਥੇ ਜਾ ਕੇ ਐਂਡ ਹੋਊਗਾ ਫਿਰ?
ਬਈ ਇਹ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, 34 ਸਾਲਾਂ ਦੀ ਪੰਜਾਬੀ ਲੇਡੀ ਦਾ ਕਤਲ ਹੋਇਆ ਹੈਗਾ ਐਡਮਿੰਟਨ ਦੇ ਵਿੱਚ, ਇਹ ਘਟਨਾ ਜਿਵੇਂ ਕਹਿੰਦੇ ਹੁੰਦੇ ਵੀ ਜਿੱਥੇ ਉੱਤਰ ਪੱਛਮੀ ਇਲਾਕਾ ਹੈ, ਉੱਥੇ ਇੱਕ ਲੇਡੀ ਪੁਲਿਸ ਨੂੰ ਖਬਰ ਆਈ ਕਿ ਉਹ ਜ਼ਖਮੀ ਹੈ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਦੇਖਿਆ ਕਿ ਬੁੜੀ ਨੂੰ ਬਹੁਤ ਸਾਰੇ ਚਾਕੂ ਵੱਜੇ ਹੋਏ ਸੀਗੇ। ਉਸ ਮਾਮਲੇ 'ਚ ਉਹਦਾ ਪਤੀ ਹੈ ਜਿਹੜਾ ਰੋਸ਼ਨ ਲਾਲ ਤੇ ਉਹਦਾ ਜਿਹੜਾ ਜੇਠ ਹੈ ਬਾਲ ਕ੍ਰਿਸ਼ਨ, ਉਹਨੂੰ ਪੁਲਿਸ ਨੇ ਅਰੈਸਟ ਕਰ ਲਿਆ। ਤੇ ਜਿਹੜਾ ਇਹ ਮਾਮਲਾ ਘਰੇਲੂ ਹਿੰਸਾ ਦਾ ਹਨਾ, ਹੁਣ ਆਮ ਤੌਰ ਤੇ ਆਪਣੇ ਪੰਜਾਬ 'ਚ ਲੇਡੀਜ਼ ਕਹਿ ਦਿੰਦੀਆਂ ਕਿ ਬੰਦੇ ਸ਼ਰਾਬ ਪੀਂਦੇ ਐ, ਕੁੱਟਦੇ ਮਾਰਦੇ ਐ ਜਾਂ ਲੜਾਈ ਹੁੰਦੀ ਐ ਇੱਥੇ ਪੰਜਾਬ 'ਚ ਇਹ ਸਾਰੀਆਂ ਚੀਜ਼ਾਂ। ਪਰ ਆਪਣੇ ਲੋਕ ਜਦੋਂ ਇੱਥੋਂ ਪੰਜਾਬ ਤੋਂ ਬਾਹਰ ਗਏ ਨਾ ਬਈ, ਇਹ ਸਾਰਾ ਗੰਦ ਨਾਲ ਲੈ ਗਏ ਠੀਕ ਹੈ।
ਨਾਲ ਲੈ ਗਏ, ਹਾਂ
ਉੱਥੇ ਜਾ ਕੇ ਵੀ ਮੀਆਂ ਵੀ, ਉੱਥੇ ਜਾ ਕੇ ਵੀ ਲੜਾਈਆਂ, ਉੱਥੇ ਜਾ ਕੇ ਵੀ ਆਵਦੀ ਜਨਾਨੀ ਨੂੰ ਮਾਰਨਾ ਕੁੱਟਣਾ, ਠੀਕ ਹੈ, ਉੱਥੇ ਜਾ ਕੇ ਵੀ ਇਹੀ ਘਰੇਲੂ ਹਿੰਸਾ। ਜੇ ਤੁਹਾਡੀ ਨਹੀਂ ਬਣਦੀ ਤੁਸੀਂ ਡਾਈਵੋਰਸ ਲੈ ਲਓ, ਸੈਪਰੇਟ ਹੋ ਜਾਓ। ਕੈਨੇਡਾ ਦਾ ਕਾਨੂੰਨ ਹੀ ਬੜਾ ਵਧੀਆ, ਲੇਡੀ ਫਰੈਂਡਲੀ ਕਾਨੂੰਨ ਹੈ। ਤੁਹਾਡੀ ਨਹੀਂ ਬਣਦੀ ਸੈਪਰੇਟ ਹੋ ਜਾਓ, ਤੁਸੀਂ ਬਹੁਤ ਸਾਰੀਆਂ ਰਿਸਟ੍ਰਿਕਸ਼ਨ ਗਵਰਨਮੈਂਟ ਲਾ ਦਿੰਦੀ ਹੈ ਤੁਹਾਡੇ ਤੇ, ਉਹ ਤੁਸੀਂ ਕਰ ਸਕਦੇ ਹੋ।
ਸੈਪਰੇਟ ਹੋ ਜਾਓ, ਹਾਂ।
ਪਰ ਜਿਹੜੀ ਗੱਲ ਅਖੀਰ ਤੇ ਉਹ ਆ ਜਾਂਦੀ ਕਿ ਲੋਕ ਇਸ ਚੀਜ਼ ਨੂੰ ਸਮਝਣਾ ਨਹੀਂ ਚਾਹੁੰਦੇ, ਲੋਕ ਇਸ ਚੀਜ਼ ਨੂੰ ਉਵੇਂ ਆਪਦੀ ਜ਼ਿੰਦਗੀ ਗੁਜ਼ਾਰਨਾ ਚਾਹੁੰਦੇ ਜਿਵੇਂ ਪੰਜਾਬ 'ਚ ਗੁਜ਼ਾਰਦੇ ਆ, ਜਿਵੇਂ ਆਪਣੀਆਂ ਮਾਵਾਂ ਦਾਦੀਆਂ ਗੁਜ਼ਾਰਦੀਆਂ ਆਈਆਂ ਕਿ ਠੀਕ ਹੈ ਜੀ, ਚਾਹੇ ਨਹੀਂ ਬਣਦੀ ਤਾਂ ਵੀ ਇਕੱਠੇ ਰਹੀ ਜਾਓ। ਪਰ ਇਹਨਾਂ ਚੀਜ਼ਾਂ ਕਰਕੇ ਜਿਹੜਾ ਆਪਣਾ ਭਾਈਚਾਰਾ ਉਹ ਬਦਨਾਮੀ ਸਹਿ ਰਿਹਾ, ਬਦਨਾਮ ਹੋ ਰਿਹਾ। ਕਿਉਂਕਿ ਜਦੋਂ ਵੀ ਕੋਈ ਵੀ ਪੰਜਾਬੀ ਭਾਈਚਾਰੇ ਨਾਲ ਜਿਹੜੀ ਖਬਰ ਜਿਹੜਾ ਬਾਹਰਲਾ ਮੀਡੀਆ ਉਹ ਚੱਕ ਕੇ ਲੈ ਕੇ ਆਉਂਦਾ ਹਮੇਸ਼ਾ ਇੰਡੀਅਨ ਪੰਜਾਬੀ, ਤੇ ਜਿਹੜੇ ਉਹਨਾਂ ਥੱਲੇ ਕਮੈਂਟ ਹੁੰਦੇ ਆ ਉਹਦੇ 'ਚ ਇਹੀ ਲਿਖਿਆ ਹੁੰਦਾ ਕਿ ਪੰਜਾਬੀਆਂ ਨੇ ਗੰਦ ਪਾਤਾ, ਪੰਜਾਬੀਆਂ ਨੂੰ ਬਾਹਰ ਕੱਢੋ, ਪੰਜਾਬੀ ਇੱਥੇ ਆ ਕੇ ਕਤਲ ਕਰ ਰਹੇ ਆ, ਇਹ ਆਪਦਾ ਸਾਰਾ ਇੰਡੀਆ ਦਾ ਗੰਦ ਨਾਲ ਲਿਆ ਸਾਡੇ।
ਜਿਵੇਂ ਆਪਾਂ ਨਾ ਮੇਰੇ ਹਿਸਾਬ ਨਾਲ ਆਪਣੇ ਪੋਡਕਾਸਟ ਕੀਤੇ ਨੂੰ 10-15 ਦਿਨ ਹੋ ਗਏ।
ਹਾਂਜੀ।
ਆਪਾਂ ਗੱਲ ਕਰ ਰਹੇ ਸੀ ਵੀ ਤੁਸੀਂ ਕਹਿ ਰਹੇ ਸੀ ਵੀ ਜੋ ਮਾਹੌਲ ਹੁਣ ਖਰਾਬ ਹੋ ਗਿਆ ਨਾ, ਇਹ ਹੋਰ ਖਰਾਬ ਹੋਊਗਾ। ਵੀ ਕਪਿਲ ਸ਼ਰਮਾ ਦੇ ਕੈਫੇ ਦੀ ਗੱਲ ਕਰ ਰਹੇ ਸੀ, ਵੀ ਗੋਲੀਆਂ ਚੱਲਣਗੀਆਂ ਦੁਬਾਰਾ, ਵੀ ਜਿਸ ਹਿਸਾਬ ਨਾਲ ਇਹ ਚੱਲਣ ਨਹੀਂ ਦੇਣਗੇ ਜਿੰਨਾ ਚਿਰ ਉਹਨਾਂ ਦੀ ਕੋਈ ਡਿਮਾਂਡ ਨਹੀਂ ਪੂਰੀ ਹੁੰਦੀ, ਕੈਫੇ ਚੱਲੂਗਾ ਨਹੀਂ।
ਪਹਿਲਾਂ ਹੀ ਕਹਿਤਾ ਸੀ
ਉਹੀ ਗੱਲ ਹੋਈ, ਕੈਫੇ ਤੇ ਗੋਲੀਆਂ ਚੱਲ ਗਈਆਂ।
ਹਾਂਜੀ।
ਹੁਣ ਉੱਥੋਂ ਦੇ ਕੈਫੇ ਦੇ ਕੀ ਹਾਲਾਤ ਆ, ਵੀ ਕੋਈ ਬੰਦਾ ਉੱਥੇ ਜਾਊਗਾ, ਕੰਮ ਕਰੂਗਾ ਜਾਂ ਕੀ ਸਿਸਟਮ ਆ? ਪੁਲਿਸ ਕੀ ਕੀਤੀ? ਪੁਲਿਸ ਨੇ ਹੁਣ ਕਹਿੰਦੇ ਵੀ ਅਸੀਂ ਤਾਂ ਕੈਮਰੇ ਲਾਤੇ, ਫੜ ਲਾਂਗੇ ਬੰਦੇ ਨੂੰ। ਦੱਸੋ ਵੀ ਐ ਕੈਮਰੇ ਰਾਹੀਂ ਬੰਦੇ ਫੜੇ ਜਾਂਦੇ ਆ?
ਮੈਂ ਨਾ ਜਦੋਂ ਆਪਾਂ ਪਿਛਲੇ ਹਫਤੇ ਇੱਥੇ ਮਿਲੇ ਸੀ, ਆਪਾਂ ਬੈਠੇ ਫਰੀਦਕੋਟ ਗੱਲ ਕਰਦੇ ਸੀ, ਹਜੇ ਸ਼ਾਇਦ ਮੈਂ ਉਹ ਪਬਲਿਸ਼ ਨਹੀਂ ਕੀਤੀ ਪੋਡਕਾਸਟ, ਤੇ ਉਦੋਂ ਮੈਂ ਗੱਲ ਇਹ ਕਹੀ ਸੀ ਕਿ ਮੈਂ ਮੇਰੀ ਗੱਲ ਨੂੰ ਕੋਟ ਨਾ ਕਰੇ ਜਾਂ ਮੇਰੀ ਗੱਲ ਨੂੰ ਇਸ ਚੀਜ਼ ਨਾਲ ਨਾ ਲਿਓ ਵੀ, ਪਰ ਉਹਦਾ ਕੈਫੇ ਨਹੀਂ ਚੱਲਣਾ, ਉਹਤੇ ਗੋਲੀਆਂ ਚੱਲ ਜਾਣਗੀਆਂ 2-4 ਦਿਨਾਂ 'ਚ। ਹੁਣ ਕੋਈ ਬੰਦਾ ਇਹ ਨਾ ਕਹਿ ਦੇ ਵੀ ਇਹਨਾਂ ਨੂੰ ਕੀ ਪਤਾ ਸੀਗਾ ਵੀ ਗੋਲੀਆਂ ਚੱਲ ਜਾਣਗੀਆਂ, ਠੀਕ ਹੈ। ਸੋ ਉਹ ਇਸ ਚੀਜ਼ ਦਾ ਸਾਨੂੰ ਪਹਿਲੇ ਦਿਨ ਤੋਂ ਹੀ ਪਤਾ ਸੀਗਾ ਵੀ ਜਦੋਂ ਪਹਿਲੀ ਵਾਰੀ ਗੋਲੀਆਂ ਚੱਲ ਗਈਆਂ, ਗੋਲੀਆਂ ਚੱਲਣਗੀਆਂ ਹੀ ਚੱਲਣਗੀਆਂ, ਉਹਨਾਂ ਦਾ ਕੈਫੇ ਨਹੀਂ ਚੱਲਣ ਦੇਣਾ। ਉਹਨਾਂ ਨੇ ਸ਼ਰੇਆਮ ਕਪਿਲ ਨੂੰ ਕਿਹਾ ਜਦੋਂ ਤੱਕ ਤੂੰ ਸਾਨੂੰ ਪੈਸੇ ਨਹੀਂ ਦਿੰਦਾ ਅਸੀਂ ਨਹੀਂ ਚੱਲਣ ਦੇਣਾ। ਉੱਥੋਂ ਦੀ ਪੁਲਿਸ ਬੜੀ ਸਿਆਣੀ ਬਣੀ, ਠੀਕ ਹੈ। ਹਮੇਸ਼ਾ ਆਪਾਂ ਕਹਿੰਦੇ ਹਾਂ ਕੈਨੇਡਾ ਦੀ ਪੁਲਿਸ ਬੜੀ ਚੰਗੀ, ਪੁਲਿਸ ਐਂ ਕਰ ਦੂਗੀ, ਇਹ ਕਰ ਦੂਗੀ।
ਹੁਣ ਇੰਡੀਆ ਵਾਲੀ ਪੁਲਿਸ ਤਾਂ ਹੈ ਨਹੀਂ, ਜੇ ਪੰਜਾਬ ਪੁਲਿਸ ਕਿਸੇ ਦੇ ਮੰਨ ਲਓ ਘਰ ਤੇ ਹਮਲਾ ਹੋਇਆ, ਦੋ ਗਨਮੈਨ ਤਾਂ ਪੁਲਿਸ ਵਾਲੇ ਨਾਲ ਹੀ ਦੇ ਦਿੰਦੇ ਵੀ ਜਾਓ ਘਰ ਦੇ ਬਾਹਰ ਖੜ੍ਹ ਜਾਓ।
ਹਾਂ,
ਜਿੰਨੀ ਮਰਜ਼ੀ ਪੰਜਾਬ ਪੁਲਿਸ ਮਾੜੀ ਹੈ ਆਪਣੀ, ਤੁਹਾਡੇ ਤੇ ਹਮਲਾ ਹੋ ਗਿਆ, ਤੁਹਾਨੂੰ ਫੋਨ ਆ ਗਿਆ, ਇੱਕ ਦੋ ਗਨਮੈਨ ਤਾਂ ਪੁਲਿਸ ਵਾਲੇ ਨਾਲ ਦੀ ਨਾਲ ਹੀ ਛੱਡ ਦਿੰਦੇ।
ਨਹੀਂ ਹੁਣ ਦੇਖੋ, ਹੁਣ ਮਾੜੀ ਵਾਲੀਆਂ ਗੱਲਾਂ ਆਪਾਂ ਕਹਿੰਦੇ ਸੀ ਵੀ 10 ਤੋਂ 15 ਸਾਲ ਲੋਕਾਂ ਨਾਲ ਧੱਕਾ ਹੁੰਦਾ ਸੀ, ਨਜਾਇਜ਼ ਪਰਚੇ ਹੁੰਦੇ ਸੀ। ਹੁਣ ਪੁਲਿਸ 'ਚ ਵੀ ਪੜ੍ਹੇ ਲਿਖੇ ਮੁੰਡੇ ਆ ਗਏ, ਪੰਜਾਬ ਪੁਲਿਸ ਕਾਬਲ ਅਫਸਰ ਆ ਗਏ, ਲੋਕ ਵੀ ਬਹੁਤ ਸਿਆਣੇ ਹੋ ਗਏ, ਕਾਨੂੰਨਾਂ ਦੀ ਪਤਾ ਉਹਨਾਂ ਨੂੰ, ਨਾ ਪੁਲਿਸ ਵਾਲੇ ਗਲਤ ਹੁੰਦੇ ਆ, ਨਾ ਲੋਕ ਗਲਤ ਕਰਨ ਦਿੰਦੇ ਆ, ਨਾ ਗਲਤ ਸਹਿੰਦੇ ਆ।
ਬਿਲਕੁਲ।
ਪਰ ਉੱਥੇ ਥੋੜਾ ਜਿਹਾ ਸਿਸਟਮ ਆ ਜਿਹੜਾ ਉਹਨਾਂ ਦੀ ਵਰਕਿੰਗ ਆ ਉੱਥੋਂ ਦੀ ਪੁਲਿਸ ਦੀ, ਉਹ ਬਿਲਕੁਲ ਡਿਫਰੈਂਟ ਆ।
ਹੁਣ ਮੈਂ ਉਹੀ ਗੱਲ ਤੁਹਾਨੂੰ ਗੱਲ ਲੈ ਕੇ ਆਉਣਾ ਕਿ ਪੰਜਾਬ 'ਚ ਕੀ ਹੁੰਦਾ, ਕਿਸੇ ਦੇ ਵੀ ਕੋਈ ਇਦਾਂ ਦਾ ਹਮਲਾ ਹੁੰਦਾ ਰੈਸਟੋਰੈਂਟ ਤੇ, ਕੋਈ ਵੀ ਚੀਜ਼ ਹੁੰਦੀ ਹੈ ਹਨਾ, ਤੇ ਉਹ ਚੀਜ਼ ਕੀ ਹੁੰਦੀ ਹੈ ਕਿ ਪੰਜਾਬ ਨੂੰ ਭੰਡਿਆ ਜਾਂਦਾ ਜਾਂ ਪੰਜਾਬ ਨੂੰ ਮਾੜਾ ਕਿਹਾ ਜਾਂਦਾ ਹਨਾ। ਤੇ ਹੁਣ ਤੁਸੀਂ ਇੱਥੇ ਲਾ ਲਓ ਕਿ ਕਪਿਲ ਸ਼ਰਮਾ ਦੇ ਜਿਹੜਾ ਕੈਫੇ ਉੱਤੇ ਤੀਜੀ ਵਾਰੀ ਗੋਲੀਆਂ ਚੱਲ ਗਈਆਂ ਹਨਾ। ਪੁਲਿਸ ਬੜੀ ਸਿਆਣੀ ਬਣੀ, ਪੁਲਿਸ ਨੇ ਕੀ ਕੀਤਾ, ਚਾਰ ਜਾ ਕੇ ਨਾ ਉੱਥੇ ਸੋਲਰ ਵਾਲੇ ਲਾਈਟਾਂ ਵਾਲੇ ਉਹ ਲਾਤੇ, ਪੈਨਲ ਲਾਤੇ, ਨਾਲ ਚਾਰ ਲਾਈਟਾਂ ਲਾਤੀਆਂ, ਉੱਤੇ ਕੈਮਰੇ ਲਾਤੇ।
ਠੀਕ ਹੈ, ਹਾਂ ਹਾਂ,
ਠੀਕ ਹੈ, ਵੀ ਜਿਹੜਾ ਬੰਦਾ ਆਊਗਾ ਉਹਦੀ ਵੀਡੀਓ ਬਣ ਜੂਗੀ, ਕੌਣ ਬੰਦਾ ਗੋਲੀਆਂ ਮਾਰ ਕੇ ਆਉਂਦਾ, ਕਿਹੜੀ ਕਾਰ ਤੇ ਆਉਂਦਾ ਹੈ। ਹੁਣ ਪੁਲਿਸ ਵਾਲਿਆਂ ਨੂੰ ਪੁੱਛਣ ਵਾਲਾ ਹੋਵੇ ਵੀ ਜਦੋਂ ਬੰਦੇ ਗੋਲੀਆਂ ਚਲਾਉਣ ਆਉਂਦੇ ਆ, ਇੱਕ ਬੰਦਾ ਤਾਂ ਪਿਸਤੌਲ ਚਲਾ ਰਿਹਾ ਹੁੰਦਾ ਐ ਕਰਕੇ, ਠੀਕ ਹੈ, ਦੂਜਾ ਬੰਦਾ ਨਾਲ ਜਿਹੜਾ ਉਹਦੇ ਕਾਰ 'ਚ ਬੈਠਾ ਹੁੰਦਾ ਉਹ ਵੀਡੀਓ ਬਣਾਉਂਦਾ।
ਹਾਂ,
ਤੁਹਾਡੇ ਕੋਲੇ ਵੀਡੀਓ ਆਵੇ ਉਦੋਂ ਪਹਿਲਾਂ ਤਾਂ ਉਹ ਸੋਸ਼ਲ ਮੀਡੀਆ ਤੇ ਪਾ ਦਿੰਦੇ ਵੀ ਅਸੀਂ ਚਲਾਤੀਆਂ ਗੋਲੀਆਂ।
ਹਾਂ, ਹਾਂ,
ਠੀਕ ਹੈ। ਹੁਣ ਇਹੀ ਕਿਤੇ ਪੰਜਾਬ 'ਚ ਜਾਂ ਕਿਤੇ ਰੈਸਟੋਰੈਂਟ ਖੋਲਿਆ ਹੁੰਦਾ, ਗੋਲੀਆਂ ਚੱਲੀਆਂ ਹੁੰਦੀਆਂ, ਪੰਜਾਬ ਪੁਲਿਸ ਨੇ ਉੱਥੇ ਪਹਿਰਾ ਲਾ ਦੇਣਾ ਸੀਗਾ, ਜਾਂ ਇੰਡੀਆ 'ਚ ਕਿਤੇ ਵੀ ਹੁੰਦਾ ਉੱਥੇ ਪੁਲਿਸ ਨੇ ਆਪਦੇ ਬੰਦੇ ਲਾ ਦੇਣੇ ਸੀ। ਤੇ ਮੈਂ ਕਹਿੰਦਾ ਵੀ ਮਜਾਲ ਹੈ ਕੋਈ ਬੰਦਾ ਗੋਲੀਆਂ ਵੀ ਚਲਾ ਜਾਂਦਾ।
ਬਿਲਕੁਲ
ਠੀਕ ਹੈ। ਸੋ ਕੈਨੇਡਾ ਦੀ ਜਿਹੜੀ ਪੁਲਿਸ ਆ ਉਹ ਬਹੁਤ ਚੋਰ ਫਰੈਂਡਲੀ, ਮੁਜਰਮ ਫਰੈਂਡਲੀ ਪੁਲਿਸ ਹੈ। ਤੁਸੀਂ ਇਹ ਲਾ ਲਓ ਵੀ ਉਹਨਾਂ ਕੋਲੇ ਤਾਂ ਪਬਲਿਕ ਨੂੰ ਸਾਂਭਣ ਦਾ ਟਾਈਮ ਹੈ ਨਹੀਂ, ਤੇ ਰੈਸਟੋਰੈਂਟ ਨੂੰ ਕਿੱਥੋਂ ਬਚਾ ਲੈਣਗੇ ਉਹ।
ਨਹੀਂ ਹੈਗਾ,
ਤਾਂ ਅਖੀਰ ਅੱਜ ਦੀ ਗੱਲ ਇਹ ਮੇਰੀ ਨੋਟ ਕਰ ਲਓ, ਕਪਿਲ ਸ਼ਰਮਾ ਨੂੰ ਉੱਥੋਂ ਆਪਦਾ ਰੈਸਟੋਰੈਂਟ ਬੰਦ ਹੀ ਕਰਨਾ ਪੈਣਾ, ਕਿਉਂਕਿ ਪਬਲਿਕ ਉੱਥੇ ਪੈਰ ਧਰਨ ਤੋਂ ਵੀ ਡਰਦੀ ਹੈ।
ਡਰਦੀ ਆ।
ਲੋਕ ਕਹਿੰਦੇ ਵੀ ਅਸੀਂ ਇੱਥੇ ਕੌਫੀ ਪੀਣਾ ਤਾਂ ਦੂਰ, ਅਸੀਂ 100 ਕਿਲੋਮੀਟਰ ਜਾਂ 50 ਕਿਲੋਮੀਟਰ ਦੇ ਰੇਡੀਅਸ 'ਚ ਘਰ ਵੀ ਨਹੀਂ ਲਵਾਂਗੇ, ਕਿਉਂਕਿ ਹੋ ਸਕਦਾ ਜੇ 4 ਦਿਨ ਕੈਫੇ ਚੱਲ ਗਿਆ, ਕੋਈ AK-47 ਲੈ ਕੇ ਆ ਜੇ, ਕੋਈ ਵੱਡੀਆਂ ਬੰਦੂਕਾਂ ਲੈ ਕੇ ਆ ਜੇ ਜਿਹੜੀਆਂ ਇੱਥੋਂ ਚਲਾਉਣ, ਤੇ ਸਾਡੇ ਘਰ ਵੀ ਲੱਕੜ ਦੇ ਆ, ਸਾਡੇ ਕਿਤੇ ਬੈੱਡਾਂ ਵੀ ਦੀ ਟੱਪਦੀਆਂ ਫਿਰਨ।
ਸ਼ਾਇਦ ਇੱਕ ਇਹ ਵੀ ਖਬਰ ਚੱਲ ਰਹੀ ਸੀ ਵੀ ਕੁੱਤਿਆਂ ਦੀ ਮਦਦ ਨਾਲ ਦੋ ਪੰਜਾਬੀਆਂ ਨੂੰ ਅਰੈਸਟ ਕੀਤਾ, ਸ਼ਾਇਦ ਉਹਨਾਂ ਨੇ ਕੋਈ ਕ੍ਰਾਈਮ ਵਗੈਰਾ ਕੀਤਾ ਸੀ, ਕੀ ਮਸਲਾ?
ਹਾਂ, ਕਾਂਡ ਬਹੁਤ ਵੱਡਾ ਹੈ ਜੀ। ਇੱਥੇ ਦੋ ਪੰਜਾਬੀ ਮੁੰਡੇ ਫੜੇ ਆ, ਜਾਂ ਦੋ ਪੰਜਾਬੀ ਕਹਿ ਸਕਦੇ ਆ ਫੜੇ ਆ, ਜਿਨ੍ਹਾਂ ਚੋਂ ਇੱਕ ਕੁਲਬੀਰ ਸਿੰਘ ਹੈ 21 ਸਾਲਾ ਤੇ ਦੂਜਾ ਹੈਗਾ ਬਲਰਾਜ ਸਿੰਘ ਜੀ 31 ਸਾਲਾ। ਪੁਲਿਸ ਨੇ ਫੜੇ ਜੀ ਇਹਨਾਂ ਨੂੰ।
ਕੁੱਤਿਆਂ ਦੀ ਮਦਦ ਨਾਲ ਫੜਿਆ ਬਾਰਡਰ ਤੇ, ਤੇ ਇਹਨਾਂ ਦੇ ਟਰੱਕ ਚੋਂ 72 ਤਾਂ ਪਿਸਟਲ ਮਿਲੇ ਆ ਜੀ।
ਓ ਮਾਈ ਗੌਡ।
ਹਾਂ, ਬਹੁਤ ਵੱਡਾ ਜਿਹੜਾ ਅਸਲੇ ਦਾ ਜ਼ਖੀਰਾ ਕਹਿ ਸਕਦੇ ਆ ਉਹਨਾਂ ਦੀ ਭਾਸ਼ਾ ਦੇ ਹਿਸਾਬ ਨਾਲ। 72 ਤਾਂ ਪਿਸਤੌਲ ਮਿਲੇ ਆ ਜੀ, ਕੋਕੇਨ ਫੜੀ ਹੈ ਪੁਲਿਸ ਨੇ ਤੇ ਹਲੇ ਤੱਕ ਇਹਨਾਂ ਦੀ ਜ਼ਮਾਨਤ ਨਹੀਂ ਹੋਈ, ਹਨਾ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਮੁੰਡੇ ਯੰਗ ਹੈ, ਜਿਵੇਂ ਮੈਂ ਹਮੇਸ਼ਾ ਪਹਿਲਾਂ ਗੱਲ ਕਰਕੇ ਹਟਿਆ, 21 ਸਾਲ ਤੇ 31 ਸਾਲ।
ਸਟੂਡੈਂਟ ਹੀ ਆ, ਗੱਲ ਪੁੱਠੇ ਪਾਸੇ ਕੰਮਾਂ 'ਚ ਪਏ ਆ।
ਪੁੱਠੇ ਕੰਮਾਂ 'ਚ ਪਏ ਆ। ਤੁਸੀਂ ਇਹ ਹਿਸਾਬ ਲਾ ਲਓ ਕਿ ਅੱਜ ਦੇ ਟਾਈਮ ਜਿਹੜੇ ਬਜ਼ੁਰਗ ਹੈ, ਆਪਾਂ ਪਹਿਲਾਂ ਜਿਵੇਂ ਗੱਲ ਕਰਕੇ ਹਟੇ ਸੀ ਪਿਛਲੀ ਵੀਡੀਓ 'ਚ ਵੀ 61 ਸਾਲ ਤੇ 64 ਸਾਲ ਵਾਲੇ ਵੀ ਡਰੱਗ ਵੇਚਦੇ ਆ, ਕੋਕੇਨ ਵੇਚਦੇ ਆ, ਉਹਨਾਂ ਚੀਜ਼ਾਂ ਨਾਲ ਫੜੇ ਜਾ ਰਹੇ ਆ। 21 ਸਾਲ, 31 ਸਾਲ, 35 ਸਾਲ ਇਹ ਵੀ ਇਸ ਕੰਮ 'ਚ ਫੜੇ ਜਾ ਰਹੇ ਆ। ਹੁਣ ਮੈਨੂੰ ਇੱਥੇ ਕੋਈ ਬੰਦਾ ਕੈਨੇਡਾ ਰਹਿੰਦਾ ਮੈਨੂੰ ਇਹ ਦੱਸ ਦੇ ਵੀ ਇਹ ਬੰਦੇ ਸ਼ੌਂਕ ਨਾਲ ਡਰੱਗ ਦਾ ਕੰਮ ਕਰ ਰਹੇ ਆ, ਸ਼ੌਂਕ ਨਾਲ ਇਹ ਪਿਸਤੌਲ ਲੈ ਕੇ ਵੇਚ ਰਹੇ ਆ। ਕੈਨੇਡਾ ਜਿਹੜੇ ਰਹਿੰਦੇ ਲੋਕ ਆ ਉਹਨਾਂ ਨੂੰ ਇਹ ਮੰਨਣਾ ਹੀ ਪੈਣਾ, ਅੱਜ ਮੰਨ ਲੈਣ ਚਾਹੇ ਕੱਲ੍ਹ ਮੰਨ ਲੈਣ, ਕਿ ਕੈਨੇਡਾ ਕ੍ਰੈਸ਼ ਹੋ ਚੁੱਕਿਆ, ਕੈਨੇਡਾ 'ਚ ਕੰਮ ਨਹੀਂ ਹੈਗਾ। ਠੀਕ ਹੈ, ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ।
ਆਓ ਬੰਦ ਕਰੋ ਯਾਰ, ਪੰਜਾਬ ਨੂੰ ਸਾਂਭ ਲਓ ਆ ਕੇ ਯਾਰ। ਪੰਜਾਬ ਦਿਨੋਂ ਦਿਨ ਵੱਲੋਂ ਖਾਲੀ ਹੁੰਦਾ ਜਾਂਦਾ। ਆਪਾਂ ਤਾਂ ਪੈਸੇ ਪਹਿਲਾਂ ਘੱਟ ਗਿਣਤੀ ਆ।
ਹਾਂਜੀ।
ਭਈਆਂ ਵਾਲਾ ਮਸਲਾ ਚੱਲ ਪਿਆ ਜਾਂ ਹੋਰ, ਜੇ ਦੂਜੇ ਰਾਜਾਂ ਵਾਲੇ ਇੱਥੇ ਆ ਕੇ ਵੱਸ ਸਕਦੇ ਆ ਤੇ ਫਿਰ ਆਪਾਂ ਕਿਉਂ ਨਹੀਂ ਇੱਥੇ ਕਮਾਈ ਕਰ ਸਕਦੇ?
ਬਈ ਗੱਲ ਇਹ ਹੈ ਨਾ, ਇੱਥੇ ਆਪਣੇ ਘਰੇ ਰੋਟੀ ਹੈਗੀ ਹੈ, ਛੱਤ ਹੈਗੀ ਹੈ, ਮਾਂ ਪਿਓ ਹੈਗੇ ਆ, ਆਪਣੇ ਸਿਰ ਤੇ ਕੋਈ ਤਲਵਾਰ ਤਾਂ ਨਹੀਂ ਲਮਕਦੀ ਕਿ ਆਪਾਂ ਡਰੱਗ ਦਾ ਕੰਮ ਕਰਨਾ, ਆਪਾਂ ਕੋਈ ਉੱਥੇ ਜਾ ਕੇ ਪਿਸਤੌਲ ਵੇਚਣੇ, ਆਪਾਂ $1500 ਲੈ ਕੇ ਕਿਸੇ ਦੇ ਘਰ ਤੇ ਗੋਲੀ ਚਲਾਉਣੀ ਹੈ, ਆਪਾਂ ਕਿਸੇ ਦੇ ਕੈਫੇ ਦੇ ਘਰ ਗੋਲੀ ਚਲਾਉਣੀ ਹੈ। ਏਪੀ ਢਿੱਲੋਂ ਦੇ ਘਰ ਤੇ ਜਿਹੜੀਆਂ ਗੋਲੀਆਂ ਚੱਲੀਆਂ ਸੀ ਉਹ 'ਚ ਵੀ ਸਟੂਡੈਂਟ ਫੜੇ ਗਏ ਸੀਗੇ, ਕਰਨ ਔਜਲੇ ਦੇ ਜਿਹੜੇ ਚੱਲੇ ਸੀਗੇ ਉਹਨਾਂ 'ਚ ਵੀ ਸਟੂਡੈਂਟ ਦੀ ਸ਼ਮੂਲੀਅਤ ਦੱਸੀ ਜਾ ਰਹੀ ਹੈ। ਠੀਕ ਹੈ, ਹੁਣ ਕਿੰਨਾ ਕੁ ਆਪਣੇ ਲੋਕਾਂ ਨੇ ਆਪਣਾ ਜਲੂਸ ਕੱਢਣਾ ਉੱਥੇ, ਕਿੰਨੇ ਕੁ ਲੋਕਾਂ ਨੇ ਆਪਣੀ ਉੱਥੇ ਬਦਨਾਮੀ ਕਰਾਉਣੀ ਹੈ। ਪੰਜਾਬੀ ਹੀ ਆਪਣੇ ਜਿਹੜੇ ਹੈਗੇ ਆ ਉਹ ਟਾਰਗੇਟ ਨਹੀਂ ਹੋ ਰਹੇ, ਜਾਂ ਰੇਸਿਜ਼ਮ ਵੀ ਜਿਹੜੀ ਆਪਾਂ ਫੀਲ ਕਰ ਰਹੇ ਆ ਜਾਂ ਗੋਰੇ ਆਪਾਂ ਨੂੰ ਗਾਲਾਂ ਕੱਢਦੇ ਆ ਨਾ, ਉਹਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਆਪਾਂ ਹਿੱਟ ਲਿਸਟ ਤੇ ਆ। ਗੋਰਾ 100 ਚੋਂ ਇੱਕ ਫੜਿਆ ਜਾਂਦਾ ਕੋਈ ਕੋਕੇਨ ਨਾਲ ਵਾਲਾ, ਮੈਂ ਹਜੇ ਤੱਕ ਮੈਂ ਤਾਂ ਨਿਊਜ਼ ਵੇਖੀ ਨਹੀਂ। ਠੀਕ ਹੈ, ਆਪਣਾ ਜਿੱਥੇ ਜਾਊ ਉੱਥੇ ਪੰਜਾਬੀ। ਪੰਜਾਬੀ ਅੱਗੇ ਆਪਣੇ ਕੌਮ ਸ਼ਬਦ ਆਉਂਦਾ ਸੀਗਾ ਜਿੱਥੇ ਚੰਗੇ ਵਾਸਤੇ, ਕੋਈ ਸੜਕ ਸਾਫ਼ ਕਰ ਰਿਹਾ, ਕੋਈ ਲੋਕਾਂ ਦੀ ਹੈਲਪ ਕਰ ਰਿਹਾ, ਕੋਈ ਕੂੜਾ ਚੱਕ ਰਿਹਾ, ਕੋਈ ਆਪਣਾ ਜਗਮੀਤ ਸਿੰਘ ਦੀ ਗੱਲ ਕਰ ਲਓ ਹਨਾ, ਹਮੇਸ਼ਾ ਚੰਗੇ ਥਾਵਾਂ ਵਾਸਤੇ, ਕਾਮਾਗਾਟਾ ਮਾਰੂ ਦੀ ਗੱਲ ਕਰ ਲਓ ਹਨਾ, ਜਾਂ ਸਿੱਖਾਂ ਨੂੰ ਹਮੇਸ਼ਾ ਚੰਗੀ ਨਿਗਾਹ ਨਾਲ ਕੈਨੇਡਾ 'ਚ ਵੇਖਿਆ ਜਾਂਦਾ ਸੀ ਕਿ ਇਹ ਰਖਵਾਲੇ ਆ। ਪਰ ਅੱਜ ਦੇ ਟਾਈਮ ਜੇ ਕੋਈ ਬੰਦਾ ਜਾਂਦਾ ਨਾ, ਸਿੱਖ ਹੈ, ਪੱਗ ਬੰਨ੍ਹੀ ਹੈ ਜਾਂ ਪੰਜਾਬੀ ਹੈ, ਅਗਲਾ ਕਹਿੰਦਾ ਚੋਰ ਹੋ ਸਕਦਾ ਹੈ, ਡਾਕੂ ਹੋ ਸਕਦਾ, ਬਦਨਾਮ ਹੋ ਗਏ ਲੋਕ।
ਬਦਨਾਮ ਹੋ ਚੁੱਕੇ,
ਸੈਰ ਕਰਦੇ ਇੱਕ ਦੂਜੇ ਤੋਂ ਵੀ ਡਰਦੇ ਆ ਵੀ ਇਹ ਸਾਲਾ ਪਿਸਤੌਲ ਹੀ ਨਾ ਟੰਗੀ ਫਿਰਦਾ ਹੋਵੇ ਨਾਲ। ਸੋ ਇੰਨਾ ਬਦਨਾਮ ਬੁਰਾ ਹਾਲ ਹੈ।
ਹਾਂ, ਇੱਕ ਸਰੀ ਦੀ ਵੀ ਇਨਸੀਡੈਂਟ ਹੈਗਾ ਵੀ ਸਰੀ ਇੱਕ ਫੈਮਿਲੀ ਤੇ ਗੋਲੀ ਚੱਲੀ ਆ।
ਹਾਂ, ਉਹਦੇ ਨਾਲ ਤੁਹਾਨੂੰ ਹਾਸੇ ਵਾਲੀ ਗੱਲ ਇਹ ਹੈ ਕਿ ਹੁਣ ਆਪਾਂ ਜਿਵੇਂ ਕਪਿਲ ਸ਼ਰਮਾ ਦੀ ਪਹਿਲਾਂ ਗੱਲ ਕਰਕੇ ਹਟੇ ਆ, ਕੈਨੇਡਾ ਪੁਲਿਸ ਦਾ ਜਮਾਂ ਹੀ ਜਲੂਸ ਨਿਕਲ ਗਿਆ ਜੀ। ਮੈਂ ਦੁਬਾਰਾ ਫੇਰ ਗੱਲ ਕਰਾਂ, ਜਿਹੜਾ ਇਹ ਹਮਲਾ ਹੋਇਆ ਸੀਗਾ ਸਰੀ 'ਚ ਹੋਇਆ ਸੀਗਾ, ਫਰੌਤੀ ਨਾ ਦੇਣ ਕਰਕੇ ਹਮਲਾ ਹੋਇਆ ਜੀ।
ਅੱਛਾ।
ਇਹਦੇ 'ਚ ਇੱਕ ਜਿਹੜੀ ਲੇਡੀ ਆ ਉਹ ਜ਼ਖਮੀ ਹੋਈ ਹੈ।
ਤੇ ਜਿਹੜੀ ਇਹ ਗੋਲੀ ਚੱਲੀ ਹੈ, ਇਹਦੇ 'ਚ ਨਾ ਤਿੰਨ ਪੰਜਾਬੀ ਪਹਿਲਾਂ ਮੁੰਡੇ ਗ੍ਰਿਫਤਾਰ ਕਰਵਾਏ ਸੀ ਉਹਨਾਂ ਨੇ, ਉਹ ਫਿਰੌਤੀ ਮੰਗਦੇ ਸੀਗੇ। ਉਹਨਾਂ ਬੰਦਿਆਂ ਨੇ ਹੀ ਰਿਵੈਂਜ ਲਿਆ ਇਹਨਾਂ ਤੋਂ, ਉਹਨਾਂ ਬੰਦਿਆਂ ਨੇ ਹੀ ਬਦਲੇ ਦੀ ਭਾਵਨਾ ਨਾਲ ਇਹਨਾਂ ਤੇ ਅਟੈਕ ਕੀਤਾ।
ਠੀਕ ਹੈ ਠੀਕ ਹੈ।
ਜਿਹ 'ਚੋਂ 7 ਤੋਂ 8 ਗੋਲੀਆਂ ਚਲਾਈਆਂ ਇਸ ਬੁੜੀ ਦੇ ਘਰ ਤੇ, ਤੇ ਉਹ ਜ਼ਖਮੀ ਹੋ ਗਈ ਹੈ। ਪਹਿਲੀ ਵਾਰੀ ਵੀ ਇਹਨਾਂ ਦੇ ਘਰ ਤੇ ਤੁਸੀਂ ਇਹ ਲਾ ਲਓ ਵੀ ਇਹਨਾਂ ਜਿਹੜੇ ਮੁੰਡੇ ਤਿੰਨ ਫੜਾਏ ਆ, ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ।
ਜੀ ਜੀ ਜੀ।
ਠੀਕ ਹੈ। ਉਹ ਹੋਇਆ ਕੀ ਸੀਗਾ ਕਿ ਪਹਿਲਾਂ ਜਿਹੜੇ ਘਰੇ ਰਹਿੰਦੇ ਸੀਗੇ, ਉੱਥੇ ਉਹਨਾਂ ਬੰਦਿਆਂ ਨੇ ਫਿਰੌਤੀ ਮੰਗੀ, ਇਹਨਾਂ ਨੇ ਉਹ ਬੰਦੇ ਆਇਡੈਂਟੀਫਾਈ ਕਰਾਤੇ, ਪੁਲਿਸ ਨੂੰ ਫੜਾਤੇ, ਪੁਲਿਸ ਨੇ ਫੜ ਲਏ, ਉਹ ਜ਼ਮਾਨਤ ਤੇ ਆ ਗਏ। ਠੀਕ ਹੈ। ਉਹ ਉਹਨਾਂ ਨੇ ਉਹ ਦੂਜੇ ਘਰੇ ਜਾਂਦੇ ਰਹੇ, ਦੂਜੇ ਘਰੇ ਗਏ, ਉਹਨਾਂ ਨੂੰ ਪਤਾ ਲੱਗ ਗਿਆ, ਉੱਥੇ ਜਾਂਦੇ ਟਰੈਕ ਕਰਦੇ ਸੀ, ਉਹਨਾਂ ਨੇ ਉੱਥੇ ਗੋਲੀਆਂ ਚਲਾਤੀਆਂ। ਦੂਜੇ ਹਫ਼ਤੇ ਬਾਅਦ ਉੱਥੋਂ ਹਟ ਕੇ ਉਹ ਤੀਜੇ ਘਰੇ ਗਏ, ਤੀਜੇ ਘਰੇ ਗਏ, ਤੀਜੇ ਘਰੇ ਵੀ ਉਹਨਾਂ ਨੇ ਗੋਲੀਆਂ ਚਲਾਤੀਆਂ। ਹੁਣ ਮੈਨੂੰ ਇਹ ਦੱਸੋ ਵੀ ਕੈਨੇਡਾ ਦਾ ਸਿਸਟਮ ਕਿੱਥੇ ਹੈ?
ਕਿੱਥੇ ਆ?
ਉਹਨਾਂ ਨੇ ਬੰਦੇ ਵੀ ਆਇਡੈਂਟੀਫਾਈ ਕਰਾਤੇ ਫਿਰੌਤੀ ਵਾਲੇ, ਕਿੰਨੇ ਕੁ ਘਰ ਉਹ ਬਦਲਣਗੇ? ਤਿੰਨ ਘਰ ਬਦਲ ਚੁੱਕੇ ਆ ਉਹ ਗੋਲੀਆਂ ਦੀ ਵਜ੍ਹਾ ਨਾਲ।
ਜਾਣਗੇ ਕਿੱਥੇ ਫਿਰ?
ਜਾਣਗੇ ਕਿੱਥੇ, ਕਿਹੜੇ ਘਰੇ ਰਹਿਣਗੇ? ਜਿੱਥੇ ਵੀ ਜਾਂਦੇ ਆ ਉਹ ਹਫ਼ਤੇ ਤੋਂ 2 ਹਫ਼ਤਿਆਂ ਤੋਂ ਵੱਧ ਨਹੀਂ ਰਹਿੰਦੇ, ਸਮਾਨ ਚੱਕਦੇ ਅਗਲੇ ਘਰੇ ਜਾਂਦੇ ਰਹਿੰਦੇ, ਸਮਾਨ ਚੱਕਦੇ ਅਗਲੇ ਘਰੇ ਜਾਂਦੇ।
ਉਹੀ ਗੱਲ ਆ ਨਾ।
ਹਾਂ, ਹੁਣ ਕੈਨੇਡਾ ਦੇ ਵਿੱਚ ਜੇ ਤੁਸੀਂ ਇੱਕ ਸਕਸੈਸਫੁਲ ਬਿਜ਼ਨਸ ਓਨਰ ਹੋ, ਸਕਸੈਸਫੁਲ ਤੁਹਾਡਾ ਕੋਈ ਬਿਜ਼ਨਸ ਚੱਲ ਰਿਹਾ, ਤੁਸੀਂ ਚੰਗੇ ਪੈਸੇ ਕਮਾ ਰਹੇ ਹੋ, ਤਾਂ ਕੈਨੇਡਾ ਦੇ ਵਿੱਚ ਤੁਹਾਡਾ ਰਹਿਣਾ ਦੁਸ਼ਵਾਰ ਹੈ। ਕੈਨੇਡਾ ਤੁਹਾਨੂੰ ਛੱਡਣਾ ਹੀ ਪੈਣਾ, ਕਿਉਂਕਿ ਜਿਹੜੇ ਕੈਨੇਡਾ ਦਾ ਕ੍ਰਾਈਮ ਰੇਟ ਹੈ, ਸਪੈਸ਼ਲੀ ਪੰਜਾਬੀ ਭਾਈਚਾਰੇ ਨੂੰ ਐਕਸਟੋਰਸ਼ਨ, ਫਿਰੌਤੀਆਂ, ਆਉਣ ਵਾਲੇ ਟਾਈਮ 'ਚ ਤੁਸੀਂ ਇਹ ਗੱਲ ਮੇਰੀ ਨੋਟ ਕਰ ਲਿਓ, ਜਿਵੇਂ ਪੰਜਾਬ 'ਚ ਜਵਾਕ ਚੱਕੇ ਜਾਂਦੇ ਆ ਨਾ, ਉਵੇਂ ਕੈਨੇਡਾ 'ਚ ਜਵਾਕ ਵੀ ਚੱਕੇ ਜਾਇਆ ਕਰਨਗੇ ਜੇ ਲੋਕਾਂ ਨੇ ਫਿਰੌਤੀਆਂ ਨਾ ਦਿੱਤੀਆਂ। ਹਜੇ ਤਾਂ ਘਰਾਂ ਤੇ ਗੋਲੀਆਂ ਚੱਲਦੀਆਂ ਨਾ, ਉਹ ਵੀ ਟਾਈਮ ਆਊਗਾ। 1 ਤੋਂ 2 ਸਾਲ ਮੇਰੀ ਗੱਲ ਨੂੰ ਨੋਟ ਕਰਕੇ ਰੱਖਿਓ, ਜੇ ਪੁਲਿਸ ਸਟ੍ਰਿਕਟ ਨਾ ਹੋਈ, ਜੇ ਕੋਈ ਸਖਤ ਕਦਮ ਚੁੱਕੇ ਗਏ, ਤਾਂ ਲੋਕਾਂ ਦੇ ਜਵਾਕ ਵੀ ਚੱਕਣਗੇ ਐਕਸਟੋਰਸ਼ਨ ਵਾਲੇ ਬੰਦੇ ਜੀ। ਮੈਂ ਦੇਖਣ ਸੁਣਨ ਵਾਲੇ ਭੈਣ ਭਰਾਵਾਂ ਨੂੰ ਇੱਕ ਲਾਸਟ 'ਚ ਬੇਨਤੀ ਕਰੂੰਗਾ ਕਿ ਸਾਡਾ ਜਿਹੜਾ ਇਹ ਮੈਸੇਜ ਹੈ, ਸਾਡੀ ਜਿਹੜੀ ਇਹ ਗੱਲਬਾਤ ਹੈ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਪਹੁੰਚਾਇਆ ਕਰੋ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਾਡਾ ਕੰਮ ਇਹ ਹੈ ਕਿ ਕੈਨੇਡਾ 'ਚ ਜਾਂ ਕਿਸੇ ਵੀ ਕੰਟਰੀ ਵਿੱਚ ਹੋ ਰਹੀਆਂ ਜਿਹੜੀਆਂ ਘਟਨਾਵਾਂ, ਉਹਨਾਂ ਨੂੰ ਸਾਹਮਣੇ ਲੈ ਕੇ ਆਉਣਾ। ਅਸੀਂ ਕੋਈ ਹੇਟ ਜਾਂ ਕੋਈ ਉੱਦਾਂ ਦੀਆਂ ਗੱਲਾਂ ਆਪਣੇ ਕੋਲੋਂ ਬਣਾ ਕੇ ਨਹੀਂ ਕਰ ਰਹੇ। ਜਿਹੜੀਆਂ ਗੱਲਾਂ, ਜਿਹੜੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ, ਇਹ ਥਰੂ ਨਿਊਜ਼, ਥਰੂ ਸੋਰਸਸ ਲੈ ਕੇ ਆਉਣੇ ਆ, ਤਾਂ ਜੋ ਤੁਹਾਨੂੰ ਉੱਥੇ ਰਹਿ ਰਹੇ ਕੈਨੇਡਾ ਦੇ ਲੋਕਾਂ ਦੀ ਸੱਚਾਈ ਬਾਰੇ ਪਤਾ ਲੱਗ ਸਕੇ। ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਨਹੀਂ, ਕੋਈ ਗੱਲ ਨਹੀਂ ਬਾਈ ਜੀ, ਆਪਾਂ ਜ਼ਰੂਰ ਹਮੇਸ਼ਾ ਹਾਜ਼ਰ ਹਾਂ।
Thank you.
ਪੰਜਾਬੀਆਂ ਦੇ ਭਲੇ ਵਾਸਤੇ ਕੰਮ ਕਰਦੇ ਰਵਾਂਗੇ।
Thank you ਬਾਈ, ਸਤਿ ਸ਼੍ਰੀ
ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।